ਜਿਹੜੇ ਬੰਦਾ, ਮੰਨ ਲਓ ਕਿ ਮੇਰਾ ਨੁਕਸਾਨ ਹੋਇਆ, ਮੇਰੇ ਪੈਸੇ ਖਾ ਲਏ ਏਜੰਟ ਨੇ, ਜਿੰਨਾ ਚਿਰ ਤੱਕ ਮੈਂ ਨਹੀਂ ਲਿਖ ਕੇ ਦਿੰਦਾ ਪੁਲਿਸ ਕੀ ਕਰੂਗੀ, ਸਰਕਾਰ ਕੀ ਕਰੂਗੀ? ਸਾਨੂੰ ਲੋਕ ਮਤਲਬ ਲਿਖ ਕੇ ਨਹੀਂ ਦਿੰਦੇ ਕਿ ਪਰਚਾ ਦਰਜ ਕਰਾਓ। ਲੋਕਾਂ ਨੂੰ ਐਕਚੁਅਲੀ ਲੋਕਾਂ ਦੀ ਅਪਰੋਚ ਹੁੰਦੀ ਆ ਵੀ ਕਿਸ ਤਰ੍ਹਾਂ ਜਿਹੜਾ ਸਾਡੇ ਵੱਲੋਂ ਜਿਹੜੇ ਪੈਸੇ ਮੁੜ ਜਾਣ।
ਜਿਹੜੇ ਡੀਸੀਸ ਨੇ ਉਹਨਾਂ ਨੂੰ ਡਾਇਰੈਕਟ ਕੀਤਾ ਸੀ ਵੀ ਜਿੰਨੇ ਵੀ ਆਈਲੈਟਸ ਸੈਂਟਰ ਚੱਲ ਰਹੇ ਨੇ ਜਾਂ ਫਿਰ ਇਮੀਗ੍ਰੇਸ਼ਨ ਸੈਂਟਰਸ ਨੇ, ਕਈਆਂ ਨੇ ਆਈਲੈਟਸ ਸੈਂਟਰਾਂ ਦੀ ਆੜ ਦੇ ਵਿੱਚ ਜਿਹੜਾ ਇਮੀਗ੍ਰੇਸ਼ਨ ਦਾ ਕੰਮ ਸ਼ੁਰੂ ਕੀਤਾ ਹੈ, ਸੋ ਉਹ ਡਾਟਾ ਹੁਣ ਤੱਕ ਕਿੰਨਾ ਕਲੈਕਟ ਹੋ ਚੁੱਕਾ ਹੈ, ਕੁਝ ਪਤਾ ਲੱਗਾ? ਕਿਉਂਕਿ ਫਰਾਡ ਬਹੁਤ ਹੋ ਰਿਹਾ ਪੰਜਾਬ 'ਚ।
ਬਹੁਤ ਦਰਜਨਾਂ ਕੇਸ ਦਰਜ ਕੀਤੇ ਟਰੈਵਲ ਏਜੰਟਾਂ ਦੇ, ਕਈ ਬੰਦੇ ਜੇਲ੍ਹ 'ਚ ਵੀ ਗਏ।
ਅੰਮ੍ਰਿਤਸਰ ਦੇ ਵਿੱਚ ਜਿਹੜੇ ਏਜੰਟ ਨੇ ਉਹਨਾਂ ਦੇ ਉੱਤੇ ਵੱਡੀ ਕਾਰਵਾਈ ਹੋਈ ਹੈ।
9 ਮਿਲਣੀਆਂ ਕੀਤੀਆਂ ਸੀ, ਹੁਣ 2 ਕੀਤੀਆਂ, ਇੱਕ ਕਰਾਂਗੇ 5-6 ਦਿਨ 'ਚ। ਆਨਲਾਈਨ ਮਿਲਣੀ ਕਰਨ ਦਾ ਮਤਲਬ ਇਹ NRI ਦੀ ਕਿ ਉਹਨਾਂ ਨੂੰ ਜੇ ਕੋਈ ਪ੍ਰੋਬਲਮ ਹੈ ਤਾਂ ਉਹ ਸਾਨੂੰ ਦੱਸ ਦੇਣ, ਉਹ ਦੱਸਣ, ਅਸੀਂ ਉਹਨਾਂ ਦੀ ਪ੍ਰੋਬਲਮ ਹੱਲ ਕਰਨ ਲਈ ਤਿਆਰ ਹੈ। ਕਿ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੇ ਹਰ ਬੰਦਾ ਕਿਉਂਕਿ ਆ ਨਹੀਂ ਸਕਦਾ ਇੱਥੇ, ਹਰ ਬੰਦੇ ਦਾ ਆਉਣਾ ਔਖਾ, ਕਈਆਂ ਨੂੰ ਜੌਬ ਤੋਂ ਆਪਣੀ ਛੁੱਟੀ ਨਹੀਂ ਮਿਲਦੀ, ਕਈ ਕੁਛ ਹੈ, ਤੇ ਉਹਨਾਂ ਨੂੰ ਹੀ ਕਹਿੰਦੇ ਕਿ ਤੁਸੀਂ ਯਾਰ WhatsApp ਕਰ ਦਿਓ, ਕੋਈ ਗੱਲ ਨਹੀਂ, ਅਸੀਂ ਜਿੰਨੇ ਜੋਗੇ ਆ ਉਹ ਕਰ ਲਾਂਗੇ। ਪਿਛਲੇ ਕਰੀਬ 1 ਸਾਲ ਦੇ ਵਿੱਚ ਅਸੀਂ ਦਰਜਨਾਂ ਹੀ ਡੈੱਡ ਬਾਡੀਜ਼ ਬਾਹਰੋਂ ਮੰਗਾ ਕੇ ਦਿੱਤੀਆਂ ਲੋਕਾਂ ਨੂੰ। ਡੈੱਡ ਬਾਡੀ ਮੰਗਾਉਣ ਤੋਂ ਬਾਅਦ 8-8 10-10 ਲੱਖ ਰੁਪਈਆ, 15-15 ਲੱਖ ਰੁਪਈਆ ਲੱਗ ਜਾਂਦਾ, ਤੇ ਗਰੀਬ ਲੋਕਾਂ ਨੇ ਪਹਿਲਾਂ ਕਰਜ਼ਾ ਲੈ ਲੈ ਕੇ ਆਪਣੇ ਵੱਲੋਂ ਜਿਹੜੇ ਭੇਜੇ ਆ ਬੱਚੇ ਬਾਹਰ ਭੇਜੇ ਆ, ਫਿਰ ਜੇ ਉਹਨਾਂ ਦੀ ਲਾਸ਼ ਪਵਾਉਣੀ ਪੈ ਜੇ ਪੈਸੇ ਲਾ ਕੇ ਤਾਂ ਉਹ ਬੜਾ ਔਖਾ ਹੈ।
ਤੇ ਦਿਨਾਂ 'ਚ ਅਸੀਂ ਦੇਖਿਆ ਜਿਹੜੇ ਭਾਰਤੀ ਡਿਪੋਰਟ ਕੀਤੇ ਗਏ ਸੀ ਉਹਨਾਂ ਦੇ ਵਿੱਚ ਜਿਹੜੇ ਪੰਜਾਬੀ ਨੇ ਉਸ ਨੂੰ ਲੈ ਕੇ ਪੰਜਾਬ ਸਰਕਾਰ ਨੇ ਉਸੇ ਦਿਨ ਤੋਂ ਕਾਰਵਾਈ ਕਰਨੀ ਸ਼ੁਰੂ ਕਰ ਦਿੱਤੀ ਹੈ ਔਰ ਅੰਮ੍ਰਿਤਸਰ ਦੇ ਵਿੱਚ ਜਿਹੜੇ ਏਜੰਟ ਨੇ ਉਹਨਾਂ ਦੇ ਉੱਤੇ ਵੱਡੀ ਕਾਰਵਾਈ ਹੋਈ ਹੈ। ਲੇਕਿਨ ਹੁਣ ਅਗਾਂਹ ਤੋਂ ਪੰਜਾਬ ਸਰਕਾਰ ਦੀ ਕੀ ਸਟ੍ਰੈਟਜੀ ਰਹੇਗੀ, ਕਿਉਂਕਿ ਰਿਵਰਸ ਮਾਈਗ੍ਰੇਸ਼ਨ ਤੇ ਪਹਿਲਾਂ ਤੋਂ ਹੀ ਕੰਮ ਚੱਲ ਰਿਹਾ ਸੀ। ਸਾਡੇ ਨਾਲ NRI ਮੰਤਰੀ ਕੁਲਦੀਪ ਸਿੰਘ ਧਾਲੀਵਾਲ ਮੌਜੂਦ ਨੇ। ਧਾਲੀਵਾਲ ਸਾਹਿਬ, ਹਾਲਾਂਕਿ ਜਿਵੇਂ ਹੀ ਸਰਕਾਰ ਬਣੀ ਸੀ ਉਦੋਂ ਰਿਵਰਸ ਮਾਈਗ੍ਰੇਸ਼ਨ ਇੱਕ ਜਿਹੜਾ ਪ੍ਰੋਜੈਕਟ ਆਪਾਂ ਕਵਾਂਗੇ ਸ਼ੁਰੂ ਕੀਤਾ ਗਿਆ ਸੀ, ਉਹਦੇ ਤਹਿਤ ਹੁਣ ਅਗਾਂਹ ਤੋਂ ਤੁਹਾਡੀ ਕੀ ਸਟ੍ਰੈਟਜੀ ਰਹੇਗੀ?
ਨਹੀਂ ਜੀ, ਉਹਦੇ ਤੋਂ ਅੱਗੇ ਕੀ ਹੈ ਕਿ ਅਸੀਂ ਪੰਜਾਬ ਦੇ ਅੰਦਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਜਿਹੜੀ ਆ ਜੌਬ ਕ੍ਰੀਏਟ ਕਰਨ ਲਈ ਆਪਣੇ ਉਪਰਾਲੇ ਕਰ ਰਹੀ ਆ। 50,000 ਬੰਦੇ ਨੂੰ ਹੁਣ ਤੱਕ ਮਾਨ ਸਾਹਿਬ ਨੇ ਨੌਕਰੀ ਦਿੱਤੀ ਹੈ ਔਰ ਅਸੀਂ ਜਿਹੜੀ ਐਗਰੋ ਬੇਸਡ ਇੰਡਸਟਰੀ ਆ ਉਹਨੂੰ ਪੰਜਾਬ ਦੇ ਵਿੱਚ ਡਿਵੈਲਪ ਕਰ ਰਹੇ ਹਾਂ। ਜਿਹੜੀ ਦੂਸਰੀ ਇੰਡਸਟਰੀ ਟਾਟਾ ਸਟੀਲ ਵਰਗੇ ਵੱਡੇ ਵੱਡੇ ਯੂਨਿਟ ਜਿਹੜੇ ਪੰਜਾਬ 'ਚ ਆ ਰਹੇ, ਜਦੋਂ ਸਾਰੇ ਯੂਨਿਟ ਆ ਜਾਣਗੇ ਪੰਜਾਬ ਦੇ ਵਿੱਚ ਜੌਬ ਜਦੋਂ ਕ੍ਰੀਏਟ ਹੋ ਜਾਣਗੀਆਂ ਤਾਂ ਆਪਣੇ ਆਪ ਹੀ ਲੋਕ ਵਾਪਸ ਆਉਣੇ ਜਿਹੜੇ ਸ਼ੁਰੂ ਹੋ ਜਾਣਗੇ, ਸਮਝਦੇ ਕਿ ਨਹੀਂ? ਦੂਜਾ ਉਹਨਾਂ ਦਾ ਮਤਲਬ ਜ਼ਿਆਦਾਤਰ ਇਹ ਹੈ ਕਿ ਸੇਫਟੀ ਜਿਹੜੀ ਉਹਨਾਂ ਦੀ, ਕਿ ਪੰਜਾਬ ਦੇ ਅੰਦਰ ਉਹ ਬੰਦੇ ਆਪਣੇ ਆਪ ਨੂੰ ਮਤਲਬ ਸਮਝਣ ਕਿ ਸਾਡਾ ਪੰਜਾਬ ਹੈ, ਪੰਜਾਬ ਦੇ ਵਿੱਚ ਉਹਨਾਂ ਨੂੰ ਕਿਸੇ ਕਿਸਮ ਦੀ ਪ੍ਰੋਬਲਮ ਨਾ ਆਵੇ, ਕੋਈ ਸਮੱਸਿਆ ਨਾ ਆਵੇ। ਇਸੇ ਕਰਕੇ ਆਪਾਂ ਹਰ ਮਹੀਨੇ ਆਨਲਾਈਨ ਮਿਲਣੀ ਵੀ ਕਰਦੇ ਹਾਂ। ਪਹਿਲਾਂ ਵੀ ਕੀਤੀ ਆ, ਪਹਿਲਾਂ ਉੱਦਾਂ ਕੀਤੀਆਂ, 9 ਮਿਲਣੀਆਂ ਕੀਤੀਆਂ ਸੀ, ਹੁਣ 2 ਕੀਤੀਆਂ, ਇੱਕ ਕਰਾਂਗੇ 5-6 ਦਿਨ 'ਚ। ਆਨਲਾਈਨ ਮਿਲਣੀ ਕਰਨ ਦਾ ਮਤਲਬ ਇਹ NRI ਦੀ ਕਿ ਉਹਨਾਂ ਨੂੰ ਜੇ ਕੋਈ ਪ੍ਰੋਬਲਮ ਹੈ ਤਾਂ ਉਹ ਸਾਨੂੰ ਦੱਸ ਦੇਣ, ਉਹ ਦੱਸਣ, ਅਸੀਂ ਉਹਨਾਂ ਦੀ ਪ੍ਰੋਬਲਮ ਹੱਲ ਕਰਨ ਲਈ ਤਿਆਰ ਹੈ। ਇੱਕ ਅਸੀਂ ਕੱਲ੍ਹ ਜਿਹੜਾ WhatsApp number ਵੀ ਜਾਰੀ ਕੀਤਾ, ਉਹ ਜਿਹੜਾ ਨੰਬਰ ਆ ਉਹ ਨੰਬਰ ਸਾਡਾ ਹੈਗਾ 9056009884।
ਇੱਕ ਵਾਰ ਦਿਖਾ ਵੀ ਦਿਓ ਕੈਮਰਾ।
ਜੀ।
ਹਾਂ, ਇਹ ਨੰਬਰ ਜਾਰੀ ਕੀਤਾ ਕਿ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੇ ਹਰ ਬੰਦਾ, ਕਿਉਂਕਿ ਆ ਨਹੀਂ ਸਕਦਾ ਇੱਥੇ, ਹਰ ਬੰਦੇ ਦਾ ਆਉਣਾ ਔਖਾ, ਕਈਆਂ ਨੂੰ ਜੌਬ ਤੋਂ ਆਪਣੀ ਛੁੱਟੀ ਨਹੀਂ ਮਿਲਦੀ, ਕਈ ਕੁਛ ਹੈ, ਤੇ ਉਹਨਾਂ ਨੂੰ ਹੀ ਕਹਿੰਦੇ ਕਿ ਤੁਸੀਂ ਯਾਰ WhatsApp ਕਰ ਦਿਓ, ਕੋਈ ਗੱਲ ਨਹੀਂ, ਅਸੀਂ ਜਿੰਨੇ ਜੋਗੇ ਆ ਉਹ ਕਰ ਲਾਂਗੇ। ਅਸੀਂ ਤਾਂ WhatsApp number ਕੱਲ੍ਹ ਜਾਰੀ ਕੀਤਾ ਸੀਗਾ ਵੀ ਅਸੀਂ ਵੱਧ ਤੋਂ ਵੱਧ NRI ਦੇ ਸਮੱਸਿਆ ਜਿਹੜੀਆਂ ਉਹਨੂੰ ਹੱਲ ਕਰ ਸਕੀਏ, ਔਰ ਬੜਾ ਵਧੀਆ ਰਿਸਪੌਂਸ ਮਿਲਿਆ। ਔਰ ਤੁਸੀਂ ਦੇਖੋ ਕਿ ਪਿਛਲੇ ਕਰੀਬ 1 ਸਾਲ ਦੇ ਵਿੱਚ ਅਸੀਂ ਦਰਜਨਾਂ ਹੀ ਡੈੱਡ ਬੋਡੀਜ਼ ਬਾਹਰੋਂ ਮੰਗਾ ਕੇ ਦਿੱਤੀਆਂ ਲੋਕਾਂ ਨੂੰ। ਆ ਇੱਕ ਹੁਣ ਅਸੀਂ ਕੱਲ੍ਹ ਉੱਥੇ ਰਮਦਾਸ ਇੱਕ ਮੁੰਡਾ ਡੋਂਕੀ ਤੇ ਜਾ ਰਿਹਾ ਗੁਆਟੇਮਾਲਾ 'ਚ, ਉਹਦੀ ਡੈਥ ਹੋਈ, ਉਹਦੀ ਡੈੱਡ ਬਾਡੀ ਮੰਗਾਉਣ ਲਈ ਕੱਲ੍ਹ ਦੀ ਮੈਂ ਪੈਰਵਾਈ ਕਰਨ ਡਿਆ। ਅਸੀਂ ਮਤਲਬ ਇਹ ਵੇਖਣ ਨੂੰ ਲੱਗਦਾ ਕਿ ਜਿੱਦਾਂ ਛੋਟਾ ਹੈ, ਪਰ ਇਹ ਕੰਮ ਵੀ ਡੈੱਡ ਬਾਡੀ ਮੰਗਾਉਣ ਤੋਂ ਬਾਅਦ 8-8, 10-10 ਲੱਖ ਰੁਪਈਆ, 15-15 ਲੱਖ ਰੁਪਈਆ ਲੱਗ ਜਾਂਦਾ। ਤੇ ਗਰੀਬ ਲੋਕਾਂ ਨੇ ਪਹਿਲਾਂ ਕਰਜ਼ਾ ਲੈ ਲੈ ਕੇ ਆਪਣੇ ਵੱਲੋਂ ਜਿਹੜੇ ਭੇਜੇ ਆ ਬੱਚੇ ਬਾਹਰ ਭੇਜੇ ਆ, ਫਿਰ ਜੇ ਉਹਨਾਂ ਦੀ ਲਾਸ਼ ਪਵਾਉਣੀ ਪੈ ਜੇ ਪੈਸੇ ਲਾ ਕੇ ਤਾਂ ਉਹ ਬੜਾ ਔਖਾ ਹੈ। ਸੋ ਇੱਦਾਂ ਦੀਆਂ ਪ੍ਰੋਬਲਮਾਂ ਨੇ ਜਿਹੜੀਆਂ ਅਸੀਂ ਹੱਲ ਕਰ ਰਹੇ ਹਾਂ ਔਰ ਬੜੀ ਵਧੀਆ ਢੰਗ ਨਾਲ ਹੱਲ ਹੋ ਰਹੀਆਂ।
ਧਾਲੀਵਾਲ ਸਾਹਿਬ, ਇੱਕ ਤੁਸੀਂ ਪਿਛਲੇ ਸਾਲ ਸ਼ੁਰੂ ਕੀਤਾ ਸੀ ਵੀ ਜਿਹੜੇ ਡੀਸੀਸ ਨੇ ਉਹਨਾਂ ਨੂੰ ਡਾਇਰੈਕਟ ਕੀਤਾ ਸੀ ਵੀ ਜਿੰਨੇ ਵੀ ਆਈਲੈਟਸ ਸੈਂਟਰ ਚੱਲ ਰਹੇ ਨੇ ਜਾਂ ਫਿਰ ਇਮੀਗ੍ਰੇਸ਼ਨ ਸੈਂਟਰਸ ਨੇ, ਕਈਆਂ ਨੇ ਆਈਲੈਟਸ ਸੈਂਟਰਾਂ ਦੀ ਆੜ ਦੇ ਵਿੱਚ ਜਿਹੜਾ ਇਮੀਗ੍ਰੇਸ਼ਨ ਦਾ ਕੰਮ ਸ਼ੁਰੂ ਕੀਤਾ ਹੈ, ਸੋ ਉਹ ਡਾਟਾ ਹੁਣ ਤੱਕ ਕਿੰਨਾ ਕਲੈਕਟ ਹੋ ਚੁੱਕਾ ਹੈ, ਕੁਝ ਪਤਾ ਲੱਗਾ? ਕਿਉਂਕਿ ਫਰਾਡ ਬਹੁਤ ਹੋ ਰਿਹਾ ਪੰਜਾਬ 'ਚ।
ਨਹੀਂ, ਉਹ ਡਾਟਾ ਪੂਰਾ ਤਾਂ ਨਹੀਂ ਅਜੇ ਦਿੱਤਾ ਜਾ ਸਕਦਾ, ਪਰ ਅਸੀਂ ਕਾਫੀ ਕੰਮ ਕੀਤਾ ਉੱਤੇ, ਬਹੁਤ ਦਰਜਨਾਂ ਕੇਸ ਦਰਜ ਕੀਤੇ ਟਰੈਵਲ ਏਜੰਟਾਂ ਦੇ, ਕਈ ਬੰਦੇ ਜੇਲ੍ਹ 'ਚ ਵੀ ਗਏ। ਪਰ ਉਹਦੇ ਵਿੱਚ ਨਾ ਇੱਕ ਪ੍ਰੋਬਲਮ ਹੈ ਬੜੀ ਵੱਡੀ। ਉਹ ਪ੍ਰੋਬਲਮ ਇਹ ਆ ਕਿ ਜਿਹੜੇ ਬੰਦਾ, ਮੰਨ ਲਓ ਕਿ ਮੇਰਾ ਨੁਕਸਾਨ ਹੋਇਆ, ਮੇਰੇ ਪੈਸੇ ਖਾ ਲਏ ਏਜੰਟ ਨੇ, ਜਿੰਨਾ ਚਿਰ ਤੱਕ ਮੈਂ ਨਹੀਂ ਲਿਖ ਕੇ ਦਿੰਦਾ ਪੁਲਿਸ ਕੀ ਕਰੂਗੀ, ਸਰਕਾਰ ਕੀ ਕਰੂਗੀ? ਸਾਨੂੰ ਲੋਕ ਮਤਲਬ ਲਿਖ ਕੇ ਨਹੀਂ ਦਿੰਦੇ ਕਿ ਪਰਚਾ ਦਰਜ ਕਰਾਓ। ਲੋਕਾਂ ਨੂੰ ਐਕਚੁਅਲੀ ਲੋਕਾਂ ਦੀ ਅਪਰੋਚ ਹੁੰਦੀ ਆ ਵੀ ਕਿਸ ਤਰ੍ਹਾਂ ਜਿਹੜਾ ਸਾਡੇ ਵੱਲੋਂ ਜਿਹੜੇ ਪੈਸੇ ਮੁੜ ਜਾਣ, ਵੀ ਆਪਾਂ ਪਰਚਾ ਨਾ ਕਰੀਏ, ਕਾਨੂੰਨੀ ਕਾਰਵਾਈ ਤੋਂ ਕੀ ਲੈਣਾ, ਸਾਡੇ ਪੈਸੇ ਮੁੜ ਜਾਣ। ਉਹ ਸਾਡੇ ਰਾਹ 'ਚ ਬੜਾ ਰੋੜਾ ਹੁੰਦਾ। ਹੁਣ ਆਹ ਮੁੰਡਾ ਜਿਹੜਾ ਡਿਪੋਰਟ ਹੋ ਕੇ ਆਇਆ ਸੀਗਾ ਦਲੇਰ ਸਿੰਘ, ਇਹਨੇ ਉਦੋਂ ਮੈਂ ਇਹਦੇ ਘਰ ਗਿਆ ਸੀਗਾ ਤੇ ਨਾਲ ਮੈਂ ਪੁਲਿਸ ਅਫਸਰ ਨੂੰ ਲੈ ਗਿਆ ਤੇ ਇਹ ਮੰਨ ਗਿਆ, ਕਹਿੰਦਾ ਜੀ ਮੈਂ ਦੇ ਦਿੰਦਾ ਸਟੇਟਮੈਂਟ। ਇਹਨੇ ਸਟੇਟਮੈਂਟ ਦਿੱਤੀ 60 ਲੱਖ ਰੁਪਈਆ। ਉਹਦੇ ਹੀ ਉਸੇ ਵੇਲੇ ਪਰਚਾ ਦਰਜ ਕਰਤਾ, ਉਹਦਾ ਦਫ਼ਤਰ ਸੀਲ ਕਰਤਾ। ਉਦੋਂ ਬੰਦਾ ਹੁਣ ਭੱਜਾ ਹੈ, ਇੱਕ ਦੋ ਦਿਨ ਚ ਮਤਲਬ ਬੰਦਾ ਪੇਸ਼ ਵੀ ਹੋ ਜਾਊਗਾ। ਮਤਲਬ ਲੋਕ ਥੋੜ੍ਹਾ ਸਾਡਾ ਸਹਿਯੋਗ ਕਰਨ ਨਾ, ਇਹ ਟਰੈਵਲ ਏਜੰਟਾਂ ਨੂੰ ਅਸਲ 'ਚ ਨੱਥ ਤਾਂ ਹੀ ਨਹੀਂ ਪੈਂਦੀ ਤਾਂ ਜੋ ਲੋਕ ਜਿਹੜੇ ਨਾ ਉਹ ਮਤਲਬ ਚਾਹੁੰਦੇ ਹੁੰਦੇ ਵੀ ਚੱਲ ਕੋਈ ਨਹੀਂ ਯਾਰ, 20 ਲੱਖ ਦਿੱਤਾ, 10 ਲੱਖ ਵਾਪਸ ਆ ਗਿਆ, 12 ਲੱਖ ਵਾਪਸ ਆ ਗਿਆ, 9 ਲੱਖ ਵਾਪਸ ਆ ਗਿਆ। ਇਹ ਜਿਹੜੀ ਪਾਲਿਸੀ ਹੈ ਨਾ ਲੋਕਾਂ ਦੀ, ਮੈਂ ਲੋਕਾਂ ਨੂੰ ਅਪੀਲ ਕੀਤੀ, ਕੱਲ੍ਹ ਵੀ ਕੀਤੀ ਸੀ ਕਿ ਤੁਸੀਂ ਯਾਰ ਵੱਧ ਤੋਂ ਵੱਧ ਅੱਗੇ ਆਓ, ਜਿੱਥੇ ਤੁਹਾਡੇ ਨਾਲ ਕੋਈ ਟਰੈਵਲ ਏਜੰਟ ਠੱਗੀ ਕਰਦਾ ਉਹਦੇ ਖਿਲਾਫ ਲਿਖ ਕੇ ਦਿਓ, ਵੀ ਲਿਖ ਕੇ ਦੋਗੇ ਤਾਂ ਫਿਰ ਅਸੀਂ ਉਹਦੇ ਖਿਲਾਫ ਕਾਰਵਾਈ ਕਰਾਵਾਂਗੇ। ਹਾਂ।
ਪਿਛਲੇ ਅਸੀਂ ਦੇਖਿਆ ਸੀ, ਮਹੀਨੇ ਇੱਕ ਰਿਪੋਰਟ ਆਈ ਸੀ ਕਿ ਜਿਹੜੇ ਹੁਣ ਪੰਜਾਬ ਦੇ ਵਿੱਚ ਕਾਲਜ ਨੇ, ਚਾਹੇ ਪ੍ਰਾਈਵੇਟ ਨੇ ਚਾਹੇ ਸਰਕਾਰੀ ਨੇ, ਉਹਨਾਂ ਦੇ ਵਿੱਚ ਸੀਟਾਂ ਭਰਨੀਆਂ ਸ਼ੁਰੂ ਹੋ ਗਈਆਂ ਨੇ। ਸੋ ਉਸ ਤੋਂ ਇੱਕ ਸੰਕੇਤ ਜ਼ਰੂਰ ਮੰਨ ਸਕਦੇ ਹਾਂ ਕਿ ਪੰਜਾਬ ਦੇ ਸਕੂਲ ਕਾਲਜ ਜਿਹੜੇ ਆ ਹੁਣ ਵਿਦਿਆਰਥੀਆਂ ਦਾ ਵਿਸ਼ਵਾਸ ਬਣ ਰਿਹਾ ਕਿ ਵਿਦੇਸ਼ਾਂ ਦਾ ਰੁਖ ਘੱਟ ਕਰ ਰਹੇ ਨੇ। ਲੇਕਿਨ ਰਿਵਰਸ ਮਾਈਗ੍ਰੇਸ਼ਨ ਦੇ ਨਾਲ ਕੀ ਇਹੋ ਜਿਹੇ ਆਉਣ ਵਾਲੇ ਸਮੇਂ ਦੇ ਵਿੱਚ ਪ੍ਰੋਜੈਕਟ ਹੋ ਸਕਦੇ ਨੇ ਕਿ ਪੰਜਾਬ ਦੇ ਵਿੱਚ ਯੂਥ ਜਿਹੜਾ ਰਹਿਣਾ ਪਸੰਦ ਕਰੇ, ਬਸ਼ਰਤੇ ਕਿ ਉਹ ਵਿਦੇਸ਼ ਨਾ ਜਾਵੇ?
ਨਹੀਂ ਜੀ, ਉਹੀ ਜਿਹੜਾ ਮੈਂ ਤੁਹਾਨੂੰ ਦੱਸਿਆ ਨਾ, ਅਸੀਂ ਕਈ ਫਰੰਟਾਂ ਤੇ ਕੰਮ ਕਰ ਰਹੀ ਹੈ ਸਰਕਾਰ, ਤੇ ਅਸੀਂ ਇਹ ਕਹਿੰਦੇ ਕਿ ਮਤਲਬ ਜਿੱਦਾਂ ਤੁਸੀਂ ਹੁਣ ਕਹਿੰਦੇ ਕਿ ਅਸੀਂ ਪਿਛਲੇ ਸਾਲ ਜਦੋਂ ਸਰਵੇ ਕਰਾਇਆ ਸੀ ਯੂਨੀਵਰਸਿਟੀਆਂ ਦਾ, ਕਾਲਜਾਂ ਦਾ, ਤੇ ਬਹੁਤ ਬੁਰੀ ਹਾਲਤ ਸੀ। ਹੁਣ ਮਤਲਬ ਐਤਕਾਂ ਉਹ ਠੀਕ ਆ ਗਿਆ, ਐਤਕਾਂ ਬਹੁਤ ਆਇਆ ਵਧੀਆ, ਬਹੁਤ ਲੋਕ ਆ ਗਏ, ਵਾਪਸ ਆ ਗਏ ਪੜ੍ਹਨ ਵਾਸਤੇ। ਐਕਚੁਅਲੀ ਪਹਿਲਾਂ ਲੋਕਾਂ ਨੂੰ ਐਂ ਹੀ ਲੱਗਦਾ ਕਿ ਅਸੀਂ ਡਾਕਟਰ ਬਾਹਰ ਜਾ ਕੇ ਬਣ ਸਕਦੇ, ਵੀ ਇੱਥੇ ਨਹੀਂ ਬਣ ਸਕਦੇ। ਜਦੋਂ ਤੁਸੀਂ ਡਾਕਟਰ ਇੱਥੇ ਬਣ ਸਕਦੇ ਹੋ, India 'ਚ ਵੀ ਬੜੀ ਟੌਪ ਦੀ ਪੜ੍ਹਾਈ ਹੈ, ਇਹੋ ਜਿਹੀ ਗੱਲ ਨਹੀਂ ਕੋਈ। ਸੋ ਉਹ ਲੋਕਾਂ ਦਾ ਮਨ ਜਿਹੜਾ ਚੇਂਜ ਹੋ ਰਿਹਾ। ਬਾਅਦ ਜਿਹੜੀ ਉਹਨਾਂ ਨੂੰ ਪ੍ਰੋਬਲਮ ਆਈਆਂ, ਉਹਨਾਂ ਨੇ ਦੇਖਿਆ ਜਾ ਕੇ, ਫੇਸ ਕੀਤੀਆਂ ਸਮੱਸਿਆਵਾਂ, ਤੇ ਉਹਨਾਂ ਨੂੰ ਇਹ ਲੱਗਾ ਕਿ ਪੰਜਾਬ ਅੱਜ ਵੀ ਕਈ ਗੁਣਾ ਚੰਗਾ ਕੈਨੇਡਾ ਅਮਰੀਕਾ ਤੋਂ। ਹਾਂ।
ਸਾਹਿਬ, ਜਿਹੜੇ ਬਾਕੀ ਬੱਚੇ ਨੇ, ਤੁਸੀਂ ਅੰਮ੍ਰਿਤਸਰ ਦਾ ਜ਼ਿਕਰ ਕੀਤਾ, ਉਹਨਾਂ ਨੇ ਵੀ ਕੋਈ ਕੰਪਲੇਂਟਸ ਤੁਹਾਨੂੰ ਦਿੱਤੀਆਂ ਨੇ? ਉਹਨਾਂ ਦੇ ਜਿਹੜੇ ਏਜੰਟਸ ਨੇ, ਪਤਾ ਲੱਗਿਆ ਉਹਨਾਂ ਤੇ ਵੀ ਕਾਰਵਾਈ ਕਰ ਰਹੇ?
ਨਹੀਂ, ਅਜੇ ਦਿੱਤੀਆਂ ਨਹੀਂ, ਪਰ ਦੇ ਦੇਣਗੇ, ਗੱਲ ਹੋਈ ਆ, ਉਹ ਦੇਣਗੇ, ਕੰਪਲੇਂਟਸ ਦੇਣਗੇ, ਕਿਉਂਕਿ ਉਹ ਜਦੋਂ ਪਰਚਾ ਦਰਜ ਹੋ ਗਿਆ ਤੇ ਮੈਨੂੰ ਜੋ ਪਤਾ ਲੱਗਾ ਵੀ ਕਈ ਟਰੈਵਲ ਏਜੰਟਾਂ ਨੇ ਇਹਨਾਂ ਬੰਦਿਆਂ ਨੂੰ ਕਾਲਾਂ ਕਰਨੀਆਂ ਸ਼ੁਰੂ ਕਰਤੀਆਂ ਵੀ ਤੁਸੀਂ ਪਰਚਾ ਦਰਜ ਕਰਾਇਓ, ਅਸੀਂ ਪੈਸੇ ਦੇ ਦਿੰਦੇ ਹਾਂ। ਤੇ ਉਹ ਬੰਦੇ ਮਤਲਬ ਥੋੜ੍ਹਾ ਜਿਹਾ ਇਸ ਗੱਲ ਤੇ ਜੀ ਅਸੀਂ ਇੱਕ ਦੋ ਦਿਨ ਵੇਟ ਕਰ ਲਈਏ, ਨਹੀਂ ਪੈਸੇ ਦੇਣਗੇ ਤੇ ਫੇਰ ਕਰਾ ਦਾਂਗੇ, ਸਮਝੇ ਕਿ ਨਹੀਂ? ਉਹ ਪਰ ਉਹ ਹੋ ਜਾਊਗਾ, ਮੈਨੂੰ ਪਤਾ ਪੱਕਾ, ਮਤਲਬ ਅਸੀਂ ਬੰਦੇ ਫੜ ਲੈਣੇ ਆ ਜਿੰਨੇ ਵੀ। ਵੇਖੋ, ਜਿਹੜੀ ਗੈਰ ਕਾਨੂੰਨੀ ਮਨੁੱਖੀ ਤਸਕਰੀ ਹੈ, ਇਹਦੇ ਚ ਜਿੰਨੇ ਲੋਕ ਵੀ ਸ਼ਾਮਲ ਹੋਏ ਸਭ ਦੇ ਖਿਲਾਫ ਕਾਰਵਾਈ ਕਰ। ਹਾਂ।
ਧਾਲੀਵਾਲ ਸਾਹਿਬ, ਆਖਰੀ ਸਵਾਲ ਹੈ, ਦਿੱਲੀ ਨਤੀਜਿਆਂ ਤੋਂ ਬਾਅਦ ਦੇਖ ਰਹੇ ਹਾਂ ਮੀਟਿੰਗ ਜਿਹੜੀ ਹੈ ਕੇਜਰੀਵਾਲ ਉਹਨਾਂ ਦੇ ਵੱਲੋਂ ਪੰਜਾਬ ਦੇ ਤਮਾਮ ਵਿਧਾਇਕ ਬੁਲਾਏ ਗਏ ਨੇ ਔਰ ਇਸ ਦੇ ਵਿਚਾਲੇ ਹੀ ਬਾਜਵਾ ਸਾਹਿਬ ਉਹਨਾਂ ਦਾ ਬਿਆਨ ਆਇਆ ਕਿ ਸਾਡੇ ਸੰਪਰਕ ਦੇ ਵਿੱਚ ਕਾਫੀ ਪੰਜਾਬ ਦੇ ਵਿਧਾਇਕ ਹੈਗੇ।
ਬਾਜਵੇ ਨਾਲ ਤਾਂ ਉਹਦਾ ਪਰਿਵਾਰ ਸੰਪਰਕ 'ਚ ਨਹੀਂ ਹੈਗਾ, ਉਹਦੇ ਸਾਡੇ ਨਾਲ ਕੀ ਸੰਪਰਕ ਕਰਨਾ? ਉਹਦਾ ਭਰਾ ਬੀਜੇਪੀ ਤੁਰਿਆ ਫਿਰਦਾ, ਉਹਨੂੰ ਕਹੋ ਆਪਣਾ ਪਰਿਵਾਰ ਤੇ ਸੰਪਰਕ 'ਚ ਕਰ ਲਾ, ਪਰਿਵਾਰ ਤੋਂ ਸੰਪਰਕ 'ਚ ਹੈ ਨਹੀਂ, ਉੱਦਾਂ ਹੀ ਝੂਠ ਬਾਤਦਾ ਰਹਿੰਦਾ। ਕੋਈ ਗੱਲ ਨਹੀਂ, ਪਾਰਟੀ ਨੇ ਕੱਲ੍ਹ ਮੀਟਿੰਗ ਸੱਦੀ ਹੈ ਸਾਡੇ ਕੌਮੀ ਕਨਵੀਨਰ ਨੇ, ਉਦੋਂ ਸਾਨੂੰ ਗਾਈਡਲਾਈਨਾਂ ਕਰ ਦੇਣਗੇ ਪਾਰਟੀ ਨੂੰ ਮਜ਼ਬੂਤ ਕਰਨ ਵਾਸਤੇ, ਤਾਂ ਆਪਾਂ ਕਰਾਂਗੇ, ਕੋਈ ਚੱਕਰ ਨਹੀਂ ਇੱਦਾਂ ਦਾ। ਪਾਰਟੀ ਇਕਜੁੱਟ ਹੈ, ਪਾਰਟੀ ਪੂਰੀ ਚਟਾਨ ਦੀ ਤਰ੍ਹਾਂ ਅਰਵਿੰਦ ਕੇਜਰੀਵਾਲ ਜੀ ਦੇ ਨਾਲ ਖੜੀ ਹੈ।
ਜੀ, ਸੋ ਹੁਣ ਤਮਾਮ ਵਿਧਾਇਕ ਜਿਹੜੇ ਕੱਲ੍ਹ ਦਿੱਲੀ ਬੁਲਾਏ ਗਏ ਨੇ, ਹਾਲਾਂਕਿ ਫਿਲਹਾਲ ਜਿੰਨੇ ਵੀ ਵਿਧਾਇਕ ਨੇ ਔਰ ਮੰਤਰੀ ਨੇ, ਉਹਨਾਂ ਦਾ ਇਹ ਕਹਿਣਾ ਹੈ ਕਿ ਅਸੀਂ ਅਰਵਿੰਦ ਕੇਜਰੀਵਾਲ ਉਹਨਾਂ ਦੇ ਨਾਲ ਖੜੇ ਹਾਂ ਔਰ ਚਟਾਨ ਦੀ ਤਰ੍ਹਾਂ ਪਾਰਟੀ ਦੇ ਨਾਲ ਖੜੇ ਹਾਂ। ਫਿਲਹਾਲ ਕਿਸ ਤਰੀਕੇ ਪਾਰਟੀ ਰਿਵਾਈਵ ਕਰੇਗੀ, ਆਉਣ ਵਾਲਾ ਸਮਾਂ ਦੱਸੇਗਾ। ਵੀਡੀਓ ਜਰਨਲਿਸਟ ਸ਼ਸ਼ੀਪਾਲ ਦੇ ਨਾਲ ਪ੍ਰਿਯੰਕਾ ਮੀਲੂ, Rozana Spokesman, ਚੰਡੀਗੜ੍ਹ।